ਪਪੀਤੇ ਦੀ ਕਿਸਮ ਰੈੱਡ ਲੇਡੀ 786, ਜਿਹਨੂੰ ਕਿ ਵਾਇਰਸ ਰੋਗ ਕਾਫੀ ਹੱਦ ਤੱਕ ਘੱਟ ਪੈਂਦਾ ਗਾ, ਤੇ ਇਸ ਬੂਟੇ ਨੂੰ ਲਾਉਣ ਦੇ ਸਹੀ ਸਮੇਂ ਬਾਰੇ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰ ਰਹੇ ਹਾਂਗੇ। ਇਸ ਬੂਟੇ ਨੂੰ ਜੇ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਇਹਨੂੰ ਜਿਹੜਾ ਤੁਸੀਂ ਸਤੰਬਰ ਦੇ ਮਹੀਨੇ ਲਾਓ। ਸਤੰਬਰ ਦੇ ਮਹੀਨੇ ਲੱਗਿਆ ਗਿਆ ਹੋਇਆ ਬੂਟਾ ਜਿਹੜਾ ਚੰਗੀ ਗਰੋਥ ਵੀ ਦਿਖਾਉਂਦਾ, ਤੇ ਉਸ ਤੋਂ ਇਲਾਵਾ ਜਿਹੜਾ ਬੂਟੇ ਠੰਡ ਦੇ ਵਿੱਚ ਢਕਣੇ ਵੀ ਕਾਫੀ ਆਸਾਨ ਹੋ ਜਾਂਦੇ ਨੇਗੇ। ਬਾਕੀ ਜਿਹੜਾ ਫਲ ਦਾ ਇਹਦਾ ਸਰਕਲ ਹੈਗਾ ਗਾ, ਲੱਗਣ ਤੋਂ 8-9 ਮਹੀਨੇ ਬਾਅਦ ਇਹਨੂੰ ਫਲ ਆਉਣਾ ਹੁੰਦਾ, ਸੋ ਸਹੀ ਸਮੇਂ ਆਉਂਦਾ ਗਾ। ਜੇਕਰ ਤੁਸੀਂ ਜੁਲਾਈ ਅਗਸਤ ਦੇ ਵਿੱਚ ਲਾਉਣੇ ਹੋ ਜਾਂ ਫਿਰ ਫਰਵਰੀ ਮਾਰਚ ਦੇ ਵਿੱਚ ਬੂਟੇ ਨੂੰ ਲਾਉਣੇ ਹੋ, ਇੱਕ ਤਾਂ ਇਹਨੂੰ ਢੱਕਣ ਦੇ ਵਿੱਚ ਸਮੱਸਿਆ ਆਉਂਦੀ ਹੈ, ਦੂਜਾ ਜਿਹੜਾ ਇਹ ਬੂਟਾ ਆਪਦਾ ਫਲ ਉਸ ਸਮੇਂ ਚੱਕਦਾ ਜਦੋਂ ਜਾਂ ਤਾਂ ਬਾਹਲੀ ਗੂੜ੍ਹੀ ਗਰਮੀ ਹੁੰਦੀ ਹੈ ਜਾਂ ਬਾਹਲੀ ਗੂੜ੍ਹੀ ਸਰਦੀ ਹੁੰਦੀ ਹੈ। ਉਸ ਸਮੇਂ ਫਲ ਪਕਾਉਣਾ ਬੂਟੇ ਲਈ ਸੰਭਵ ਨਹੀਂ ਹੁੰਦਾ, ਕਿਉਂਕਿ ਬੂਟਾ ਸਰਵਾਈਵ ਔਖਾ ਕਰ ਰਿਹਾ ਹੁੰਦਾ ਉਸ ਟਾਈਮ। ਸੋ ਲਾਉਣ ਦਾ ਸਮਾਂ ਪਪੀਤੇ ਦੇ ਵਿੱਚ ਕਾਫੀ ਮਹੱਤਤਾ ਰੱਖਦਾ ਗਾ। ਸਤੰਬਰ ਮਹੀਨੇ ਤੁਸੀਂ ਇਸ ਬੂਟੇ ਨੂੰ ਲਾ ਸਕਦੇ ਹੋ, ਪਪੀਤਾ ਰੈੱਡ ਲੇਡੀ 786, ਤੇ ਇਸ ਦੇ ਬੂਟੇ ਲੈਣ ਲਈ ਤੁਸੀਂ ਉਸ ਸਮੇਂ ਸਾਡੇ ਨਾਲ ਜਿਹੜਾ ਸੰਪਰਕ ਵੀ ਕਰ ਸਕਦੇ ਹੋ। ਧੰਨਵਾਦ ਜੀ।